ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕਰਨ ਬਾਈ ਦੀ ਇਹ ਪਿਛਲੇ ਦੋ ਦਿਨਾਂ ਤੋਂ ਵੀਡੀਓ ਇੱਕ ਬਹੁਤ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਰਨ ਬਾਈ ਇੰਗਲੈਂਡ ਦੇ ਵਿੱਚ ਸ਼ੋਅ ਕਰ ਰਿਹਾ ਹੁੰਦਾ ਹੈ ਤੇ ਥੱਲਿਓਂ ਇੱਕ ਦਰਸ਼ਕ ਉਸ ਤੇ ਬੂਟ ਚੁੱਕ ਕੇ ਮਾਰ ਦਿੰਦਾ ਹੈ। ਉਸ ਤੋਂ ਬਾਅਦ ਕਰਨ ਬਾਈ ਗੁੱਸੇ ਵਿੱਚ ਆ ਜਾਂਦਾ ਹੈ ਤੇ ਉਸ ਬੰਦੇ ਨੂੰ ਸਟੇਜ ਤੇ ਆਉਣ ਲਈ ਕਹਿੰਦਾ ਹੈ ਤੇ ਉਹਨੂੰ ਇਹ ਵੀ ਕਹਿੰਦਾ ਹੈ ਕਿ ਮੈਂ ਤਾਂ ਆਪਣੇ ਹਿਸਾਬ ਨਾਲ ਬਹੁਤ ਵਧੀਆ ਗਾ ਰਿਹਾ, ਜੇਕਰ ਤੁਹਾਨੂੰ ਫਿਰ ਵੀ ਵਧੀਆ ਨਹੀਂ ਲੱਗ ਰਿਹਾ ਤਾਂ ਇਹਦੇ ਵਿੱਚ ਦੱਸੋ ਭਲਾ ਮੇਰਾ ਕੀ ਕਸੂਰ ਹੈ। ਇੱਕ ਬੰਨੇ ਤਾਂ ਉਹ ਬੰਦਾ ਲੱਖਾਂ ਡਾਲਰ ਖਰਚ ਕਰਕੇ ਇਹ ਸ਼ੋਅ ਵੇਖਣ ਗਿਆ ਤੇ ਉਸ ਤੋਂ ਬਾਅਦ ਉਸਨੇ ਇਹੋ ਜਿਹਾ ਕਾਰਨਾਮਾ ਕਰ ਦਿੱਤਾ, ਜਿਸ ਤੋਂ ਬਾਅਦ ਬੇਇੱਜ਼ਤੀ ਹੋਈ, ਪੁਲਿਸ ਵਾਲਿਆਂ ਨੇ ਕੁੱਟਿਆ ਤੇ ਉਸ ਨੂੰ ਸ਼ੋਅ ਦੇ ਵਿੱਚੋਂ ਬਾਹਰ ਵੀ ਕੱਢ ਦਿੱਤਾ। ਇਹ ਹੈ ਪੰਜਾਬੀਆਂ ਦੀ ਕਰਤੂਤ ਬਾਹਰ ਜਾ ਕੇ। ਇੱਕ ਤੁਸੀਂ ਪੈਸਾ ਲਾ ਕੇ ਸ਼ੋਅ ਵੇਖਣ ਜਾਂਦੇ ਹੋ, ਦੂਸਰਾ ਉੱਥੇ ਜਾ ਕੇ ਇਹੋ ਜਿਹੀਆਂ ਗੰਦੀਆਂ ਹਰਕਤਾਂ ਕਰਦੇ ਹੋ, ਜਿਸ ਤੋਂ ਬਾਅਦ ਜਿਹੜੇ ਚੰਗੇ ਪੰਜਾਬੀ ਨੇ ਉਹਨਾਂ ਦਾ ਵੀ ਨਾਮ ਬਦਨਾਮ ਕਰਦੇ ਹੋ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਵੀ ਵੀਡੀਓ ਨੂੰ ਪੂਰਾ ਵੇਖਿਓ ਤੇ ਕਰਨ ਬਾਈ ਨੇ ਜੋ ਜੋ ਗੱਲਾਂ ਕਹੀਆਂ ਸਟੇਜ ਦੇ ਉੱਤੇ ਉਹ ਸੁਣਿਓ ਤੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਮਾੜਾ ਤਾਂ ਨਹੀਂ ਗਾ ਰਿਹਾ, ਜੁੱਤੀਆਂ ਲਾ ਲਾ ਮਾਰੀ ਜਾਂਦੇ। What's wrong, doggy?
ਤੁਹਾਡਾ ਕੀ ਕਹਿਣਾ ਹੈ ਇਹੋ ਜਿਹੇ ਬੰਦਿਆਂ ਦੇ ਲਈ ਜਿਹੜੀ ਇਹੋ ਜਿਹੀ ਹਰਕਤ ਬਾਹਰ ਜਾ ਕੇ ਕਰਦੇ ਨੇ ਤੇ ਪੰਜਾਬੀਆਂ ਦਾ ਨਾਮ ਬਦਨਾਮ ਕਰਦੇ ਨੇ? ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਫਿਰ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।